ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਐਲਾਨੇ ਗਏ ਕਾਂਗਰਸ ਪਾਰਟੀ ਦੇ ਉਮੀਦਵਾਰ ਯਾਮਿਨੀ ਗੋਮਰ ਵੱਲੋਂ ਫਗਵਾੜਾ ਦੇ ਗੁਰੂ ਹਰਗੋਬਿੰਦ ਨਗਰ ਵਿਖੇ ਆਪਣਾ ਮੁੱਖ ਚੋਣ ਦਫ਼ਤਰ ਖੋਲ੍ਹਿਆ ਗਿਆ। ਉਦਘਾਟਨ ਮੌਕੇ ਉਨ੍ਹਾਂ ਨਾਲ ਹਲਕਾ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਵੀ ਮੌਜੂਦ ਸਨ। ਇਸ ਦੌਰਾਨ ਸਮੂਹ ਕਾਂਗਰਸੀ ਵਰਕਰਾਂ ਨੇ ਗੁਰੂ ਮਹਾਰਾਜ ਜੀ ਅੱਗੇ ਅਰਦਾਸ ਕਰਨ ਉਪਰੰਤ ਆਪਣੇ ਕਰ ਕਮਲਾਂ ਨਾਲ ਚੋਣ ਦਫ਼ਤਰ ਦਾ ਉਦਘਾਟਨ ਕੀਤਾ, ਜਦਕਿ ਯਾਮਿਨੀ ਗੋਮਰ ਅਤੇ ਵਿਧਾਇਕ ਧਾਲੀਵਾਲ ਨੇ ਵੀ ਗੁਰੂ ਮਹਾਰਾਜ ਜੀ ਦਾ ਓਟ ਆਸਰਾ ਲੈ ਕੇ ਪਾਰਟੀ ਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ। ਆਪਣੇ ਸੰਬੋਧਨ ਵਿੱਚ ਵੱਖ-ਵੱਖ ਬੁਲਾਰਿਆਂ ਤੋਂ ਇਲਾਵਾ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਅਤੇ ਨਰੇਸ਼ ਭਾਰਦਵਾਜ ਨੇ ਸਮੂਹ ਫਗਵਾੜਾ ਵਾਸੀਆਂ ਨੂੰ ਪਾਰਟੀ ਦੀਆਂ ਨੀਤੀਆਂ ਤੋਂ ਜਾਣੂ ਕਰਵਾਇਆ। ਉਨ੍ਹਾਂ ਆਖਿਆ ਕਿ ਪੰਜਾਬ ਦੀ ਜਨਤਾ ਮੌਜੂਦਾ ਸਰਕਾਰ ਤੋਂ ਦੁਖੀ ਹੋ ਚੁੱਕੀ ਹੈ ਤੇ ਇਸ ਵਾਰ ਪੰਜਾਬ ਦੇ ਵਾਸੀ ਕਾਂਗਰਸ ਪਾਰਟੀ ਨੂੰ ਇਨ੍ਹਾਂ ਚੋਣਾਂ ਵਿੱਚ ਜ਼ਰੂਰ ਫਤਵਾ ਦੇਣਗੇ। ਉਨ੍ਹਾਂ ਸਮੂਹ ਫਗਵਾੜਾ ਵਾਸੀਆਂ ਨੂੰ ਲੋਕ ਸਭਾ ਦੀਆਂ ਚੋਣਾਂ ਵਿੱਚ ਮੈਡਮ ਯਾਮਿਨੀ ਗੋਮਰ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣ ਦੀ ਅਪੀਲ ਕੀਤੀ।
ਅੱਜ ਜਿਹੜਾ ਸਾਡੇ ਹਲਕਾ ਫਗਵਾੜੇ ਦੇ ਵਿੱਚ, ਹਲਕਾ ਵਿਧਾਨ ਸਭਾ ਫਗਵਾੜੇ ਦੇ ਵਿੱਚ ਕਾਂਗਰਸ ਪਾਰਟੀ ਦਾ ਜਿਹੜਾ ਮੁੱਖ ਚੋਣ ਦਫ਼ਤਰ ਖੋਲ੍ਹਿਆ ਗਿਆ ਵਿਧੀਵਤ ਤਰੀਕੇ ਦੇ ਨਾਲ, ਉਹਦੇ ਵਿੱਚ ਸਾਡੇ ਸਪੈਸ਼ਲ ਤੌਰ ਤੇ ਜਿਹੜੇ ਸਾਡੇ ਕਾਂਗਰਸ ਦੇ ਕੈਂਡੀਡੇਟ ਆ ਮੈਡਮ ਯਾਮਿਨੀ ਗੋਮਰ ਜੀ, ਅੱਜ ਇੱਥੇ ਆਏ ਆ। ਇੱਥੇ ਅੱਜ ਸਾਰੇ ਹੀ ਸਾਡੇ ਹਲਕਾ ਵਿਧਾਨ ਸਭਾ ਦੇ ਜਿਹੜੇ ਆ ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਬਲਾਕ ਸੰਮਤੀ ਮੈਂਬਰ, ਪਿੰਡਾਂ ਦੇ ਪੰਚ, ਸਰਪੰਚ ਸਾਹਿਬਾਨ, ਮਹਿਲਾ ਕਾਂਗਰਸ, ਯੂਥ ਕਾਂਗਰਸ, ਸਾਡੀ ਸੀਨੀਅਰ ਕਾਂਗਰਸ ਦੀ ਲੀਡਰਸ਼ਿਪ ਸਾਰੀ ਜਿਹੜੀ ਅੱਜ ਉਪਸਥਿਤ ਸੀ ਔਰ ਅਸੀਂ ਵਾਹਿਗੁਰੂ ਦਾ ਸ਼ੁਕਰਾਨਾ ਕਰਕੇ, ਅਰਦਾਸ ਕਰਕੇ ਜਿਹੜਾ ਅੱਜ ਵਿਧੀਵਤ ਤਰੀਕੇ ਨਾਲ ਦਫ਼ਤਰ ਖੋਲ੍ਹਿਆ ਹੈ। ਔਰ ਅੱਜ ਸਾਡਾ ਸਾਰਿਆਂ ਦਾ ਇਹ ਅੱਜ ਫਰਜ਼ ਬਣਦਾ ਕਿ ਇਸ ਭਾਜਪਾ ਦੀ ਜਿਹੜੀ ਆ ਵੱਖਵਾਦੀ ਪਾੜੂ ਨੀਤੀ, ਧਰਮਾਂ ਦੇ ਨਾਂ ਦੇ ਉੱਪਰ ਇੱਕ ਦੂਜੇ ਨੂੰ ਲੜਾਉਣਾ ਔਰ ਸੰਵਿਧਾਨ ਦੀ ਰੱਖਿਆ ਕਰਨ ਲਈ, ਸੰਵਿਧਾਨ ਨੂੰ ਬਚਾਉਣ ਦੇ ਲਈ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਕਾਂਗਰਸ ਪਾਰਟੀ ਨੂੰ ਵੋਟਾਂ ਪਾਈਏ ਔਰ ਮੈਡਮ ਯਾਮਿਨੀ ਗੋਮਰ ਜੀ ਦੇ ਹੱਥ ਮਜ਼ਬੂਤ ਕਰੀਏ ਔਰ ਧਾਲੀਵਾਲ ਸਾਹਿਬ ਜੋ ਹਲਕਾ ਵਿਧਾਇਕ ਬਲਵਿੰਦਰ ਧਾਲੀਵਾਲ ਆ, ਉਹਨਾਂ ਦੇ ਨਾਲ ਸਾਥ ਦੇ ਕੇ ਜਿਹੜਾ ਵੱਧ ਤੋਂ ਵੱਧ ਲੀਡ ਫਗਵਾੜੇ ਤੋਂ ਮੈਡਮ ਯਾਮਿਨੀ ਗੋਮਰ ਜੀ ਨੂੰ ਦੇਵਾਈਏ।
ਇਸ ਦੌਰਾਨ ਮੈਡਮ ਯਾਮਿਨੀ ਗੋਮਰ ਨੇ ਕਿਹਾ ਕਿ ਜੋ ਪਿਆਰ ਤੇ ਸਤਿਕਾਰ ਫਗਵਾੜਾ ਵਾਸੀਆਂ ਵੱਲੋਂ ਮਿਲਿਆ ਹੈ, ਉਸ ਤੋਂ ਸਾਫ਼ ਹੈ ਕਿ ਫਗਵਾੜਾ ਵਾਸੀ ਇਹਨਾਂ ਚੋਣਾਂ ਵਿੱਚ ਉਹਨਾਂ ਨੂੰ ਵੱਡੇ ਮਾਰਜਨ ਨਾਲ ਜਿਤਾ ਕੇ ਪਾਰਲੀਮੈਂਟ ਵਿੱਚ ਭੇਜਣਗੇ। ਯਾਮਿਨੀ ਗੋਮਰ ਨੇ ਕਿਹਾ ਕਿ ਇਹਨਾਂ ਚੋਣਾਂ ਵਿੱਚ ਅਸੀਂ ਪ੍ਰਧਾਨ ਮੰਤਰੀ ਦੀ ਚੋਣ ਕਰਨੀ ਹੈ, ਨਾ ਕਿ ਇਨਸਾਨ ਦੀ ਪਰਖ। ਉਹਨਾਂ ਆਖਿਆ ਕਿ ਇਨਸਾਨ ਨੂੰ ਨਹੀਂ ਬਲਕਿ ਪਾਰਟੀ ਨੂੰ ਵੋਟ ਪਾਉਣੀ ਚਾਹੀਦੀ ਹੈ, ਤਾਂ ਜੋ ਦੇਸ਼ ਦੀ ਤਰੱਕੀ ਵਿੱਚ ਯੋਗਦਾਨ ਪਾਉਣ ਵਾਲਾ ਪ੍ਰਧਾਨ ਮੰਤਰੀ ਚੁਣ ਸਕੀਏ। ਉਹਨਾਂ ਸਮੂਹ ਫਗਵਾੜਾ ਵਾਸੀਆਂ ਨੂੰ ਇਹਨਾਂ ਚੋਣਾਂ ਵਿੱਚ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣ ਦੀ ਅਪੀਲ ਕੀਤੀ। ਇਸ ਦੌਰਾਨ ਨਰੇਸ਼ ਭਾਰਦਵਾਜ, ਬੰਟੀ ਵਾਲੀਆ, ਤੇਜਿੰਦਰ ਬਾਵਾ, ਵਿਨੋਦ ਬਰਮਾਨੀ, ਸੁਸ਼ੀਲ ਮੈਣੀ, ਸੀਤਾ ਦੇਵੀ, ਤ੍ਰਿਪਤਾ ਸ਼ਰਮਾ, ਸ਼ਵਿੰਦਰ ਨਿਸ਼ਚਲ, ਗੁਰਜੀਤ ਵਾਲੀਆ, ਹਰਬੰਸ ਲਾਲ, BS Bagla, Ashok Manila, Prem Kaur ਚਾਨਾ, ਬਲਜੀਤ ਕੌਰ ਬੁੱਟਰ, ਸ਼ਰਨਜੀਤ ਸਿੰਘ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਕਾਂਗਰਸੀ ਵਰਕਰ ਮੌਜੂਦ ਸਨ।
ਹੈ ਕਿ ਮੇਰੇ ਲਈ ਹਰ ਜਿਹੜਾ ਵੀ ਕੰਪੀਟੀਸ਼ਨ ਹੈ, ਉਹਦੇ ਵਿੱਚ ਜਿੰਨੇ ਵੀ ਲੋਕ ਉਤਰਦੇ ਨੇ, ਉਹ ਆਪਣੀ ਆਪਣੀ ਤਿਆਰੀ ਦੇ ਨਾਲ ਉਤਰਦੇ ਨੇ। ਅਸੀਂ ਆਪਣੀ ਤਿਆਰੀ ਕੀਤੀ ਹੈ, ਸਾਡੇ ਜਿੰਨੇ ਵੀ ਵੋਲੰਟੀਅਰਸ ਹੈ, ਉਹ ਫੀਲਡ ਤੇ ਨੇ, ਆਪਣਾ ਆਪਣਾ ਕੰਮ ਕਰ ਰਹੇ ਆ, ਬੈਸਟ ਪਰਫਾਰਮੈਂਸ ਦੇਣ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਇਸ ਤੋਂ ਬਾਅਦ ਹੁਣ ਰਿਜ਼ਲਟ ਦੱਸੇਗਾ ਐਕਚੁਅਲੀ ਕਿ ਕਿਹਦੇ ਫੇਵਰ 'ਚ ਗਿਆ। ਮੈਂ ਇਹ ਮੰਨਦੀ ਹਾਂ ਕਿ ਸਾਰੇ ਕਹਿ ਰਹੇ ਕਿ ਆਪਣੇ ਆਪਣੇ ਵੱਲੋਂ ਬੈਸਟ ਕਰ ਰਹੇ, ਮੈਂ ਵੀ ਆਪਣੇ ਵੱਲੋਂ ਬੈਸਟ ਕਰ ਰਹੀ।
ਹੁਸ਼ਿਆਰਪੁਰ ਲਈ ਮੈਡਮ, ਤੁਸੀਂ ਲੋਕ ਸਭਾ ਤੋਂ ਉਤਰ ਰਹੇ ਆ, ਵਿਜ਼ਨ ਕੀ ਹੈ ਤੁਹਾਡਾ? ਹੁਸ਼ਿਆਰਪੁਰ ਲਈ ਕੀ ਕਰੋਗੇ?
ਹੁਸ਼ਿਆਰਪੁਰ 'ਚ ਜਿਸ ਦਿਨ ਤੋਂ ਅਸੀਂ ਕੈਂਪੇਨ ਸਟਾਰਟ ਕੀਤੀ ਹੈ, ਅਲੱਗ-ਅਲੱਗ ਜਗ੍ਹਾ ਤੋਂ ਜਾ ਰਹੇ ਹਾਂ ਤੇ ਲੋਕ ਸਿਰਫ ਆਪਣੀ ਇਸ਼ੂਜ਼ ਲੈ ਕੇ ਨਹੀਂ ਆ ਰਹੇ, ਕਿਉਂਕਿ ਆਪਾਂ ਉੱਥੇ ਜਾ ਕੇ ਸਿਰਫ ਭਾਸ਼ਣ ਨਹੀਂ ਦੇ ਰਹੇ, ਲੋਕਾਂ ਨਾਲ ਇੰਟਰੈਕਟ ਕਰ ਰਹੇ ਹਾਂ, ਗੱਲਬਾਤ ਕਰ ਰਹੇ ਹਾਂ। ਸਿੰਸ ਡੇ 1 ਲੋਕ ਆਪਣੀ ਪ੍ਰੋਬਲਮਸ ਲੈ ਕੇ ਆ ਰਹੇ ਹਨ। ਹੁਸ਼ਿਆਰਪੁਰ ਦੇ ਵਿੱਚ ਕੰਢੀ ਏਰੀਆ, ਬੇਟ ਏਰੀਆ, ਹਰ ਤਰ੍ਹਾਂ ਦਾ ਏਰੀਆ ਹੈ, ਇਸ਼ੂਜ਼ ਸਾਰੇ ਏਰੀਆਜ਼ ਦੇ ਅਲੱਗ ਹੈ। ਮੈਂ ਤੋਂ ਸਭ ਤੋਂ ਪਹਿਲਾਂ ਸ਼ੁਰੂ ਕਰਾਂਗੀ ਕੰਢੀ ਏਰੀਆ ਤੋਂ, ਕਿਉਂਕਿ ਸਭ ਤੋਂ ਜ਼ਿਆਦਾ ਔਖੀ ਜ਼ਿੰਦਗੀ ਜੋ ਜੀ ਰਹੇ ਆ, ਉਹ ਕੰਢੀ ਵਾਲੇ ਲੋਕ ਜੀ ਰਹੇ ਆ। ਉੱਥੇ ਲੋਕਾਂ ਦੇ ਇਸ਼ੂਜ਼ ਜੋ ਆ ਰਹੇ ਆ, ਸਭ ਤੋਂ ਪਹਿਲਾਂ ਤਾਂ ਬੱਚਿਆਂ ਲਈ ਐਜੂਕੇਸ਼ਨ, ਹੈਲਥ। ਉਸ ਤੋਂ ਬਾਅਦ ਉਹ ਗੱਲ ਕਰ ਰਹੇ ਨੇ EMPLOYMENT ਦੀ, ਉੱਥੇ ਰੋਜ਼ਗਾਰ ਨਹੀਂ ਹੈ। ਉੱਥੇ ਉਹ ਇਸ਼ੂ ਬਹੁਤ ਜ਼ਿਆਦਾ ਰੇਜ਼ ਕਰ ਰਹੇ ਨੇ ਕਿ ਰੋਜ਼ਗਾਰ ਲਈ ਜ਼ਿਆਦਾਤਰ ਕੰਢੀ ਤੋਂ ਫੌਜ 'ਚ ਜਾਂਦੇ ਆ ਤੇ ਹੁਣ ਉਹ ਵੀ ਰਸਤਾ ਉਹਨਾਂ ਨੂੰ ਲੱਗ ਰਿਹਾ ਕਿ ਉਹ ਬੰਦ ਹੋ ਗਿਆ, ਤਾਂ ਉਹ ਚਾਹੁੰਦੇ ਨੇ ਕਿ ਅਗਨੀਵੀਰ ਜਿਹੜੀ ਸਕੀਮ ਸ਼ੁਰੂ ਕੀਤੀ ਗਈ ਹੈ ਬੀਜੇਪੀ ਵੱਲੋਂ, ਉਹਨੂੰ ਬੰਦ ਕੀਤਾ ਜਾਏ, ਤਾਂ ਰੈਗੂਲਰ ਭਰਤੀ ਫੌਜ 'ਚ ਹੋਣੀ ਚਾਹੀਦੀ ਆ। ਜੇ ਅਸੀਂ ਪਿਛਲੇ 5 ਸਾਲਾਂ ਦੀ ਗੱਲ ਕਰੀਏ ਤੇ ਅਸੀਂ ਇੱਥੇ 10 ਵੀ ਕਰ ਲਓ ਤੁਸੀਂ, ਈਵਨ ਫਗਵਾੜਾ 'ਚ ਅਸੀਂ ਕਿੰਨੇ ਪਿੰਡਾਂ 'ਚ ਗਏ ਆ ਜਿੱਥੇ ਪਿੰਡਾਂ ਦੇ ਲੋਕ ਇਹ ਕਹਿ ਰਹੇ ਆ ਕਿ ਕੋਈ ਵੀ ਐਮਪੀ ਨਾ ਪਿੰਡ 'ਚ ਵੜਿਆ ਹੈ, ਨਾ ਹੀ ਉਹਨਾਂ ਨੂੰ ਕੋਈ ਗ੍ਰਾਂਟ ਦਿੱਤੀ ਗਈ ਹੈ, ਤਾਂ ਉਹ ਕਿਹੜੀ ਡਿਵੈਲਪਮੈਂਟ ਦੀ ਗੱਲ ਕਰ ਰਹੇ ਆ? ਜੇ ਇੱਕ ਹੁਸ਼ਿਆਰਪੁਰ ਲੋਕ ਸਭਾ ਅਸੈਂਬਲੀ 'ਚ ਦੀ ਨਹੀਂ ਡਿਵੈਲਪਮੈਂਟ ਹੋਈ ਤੇ ਤੁਸੀਂ ਇੱਥੇ ਗੱਲ ਕਰ ਰਹੇ ਹੋ ਪੂਰੇ ਦੇਸ਼ ਦੀ।